ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਸ਼ਹਿਰ ਗੰਗਾਨਗਰ ਦੇ ਵਿੱਚ ਤੇ ਪਿੰਡ ਚੱਕ ਪਾਈ ਦਾ ਨਾਲ 91 RD। ਤੇ ਇੱਥੇ ਆਪਣੇ ਕੋਲੇ ਦੋ tractor ਹੈ, ਦੋਨੇ ਫੋਰਡ 3600 ਹੈ, ਮਾਡਲ ਦੋਨਾਂ ਦਾ ਅਲੱਗ-ਅਲੱਗ ਹੈ। ਤੇ ਆਪਾਂ ਪਹਿਲਾਂ ਇੱਕ tractor ਦੀ ਵੀਡੀਓ ਬਣਾਵਾਂਗੇ। ਜਿੰਨਾ tractor ਹੈਗਾ ਆਲ ਓਰੀਜਨਲ ਸਾਰਾ tractor ਹੈ ਤੇ ਤੁਹਾਨੂੰ ਆਪਾਂ ਸਾਰੀ ਚੀਜ਼ ਦੀ ਜਾਣਕਾਰੀ ਦੇਵਾਂਗੇ ਤੇ ਤੁਸੀਂ ਐਂਡ ਤੱਕ ਆਪਣੀ ਵੀਡੀਓ ਦੇਖਿਓ ਤੇ ਦੱਬ ਕੇ ਸਪੋਰਟ ਕਰਿਓ। ਹਾਂਜੀ ਦੋਸਤੋ, ਤੇ ਆਹ tractor ਹੈ ਫੋਰਡ 3600 ਤੇ ਮਾਡਲ tractor ਦਾ ਹੈਗਾ 1984 ਦਾ ਮਾਡਲ ਹੈ, ਸੌਰੀ 94, ਗਲਤ ਬੋਲਤਾ, 84 ਦਾ ਮਾਡਲ ਹੈ ਇਹ। ਤੇ ਰੰਗ ਪੇਂਟ ਬਿਲਕੁਲ tractor ਦੇ ਜਮਾ ਨਾਲ ਦਾ ਹੈ। ਇਕੱਲੇ ਸਟੀਕਰਾਂ ਦੀ ਗੱਲ ਕਰਾਂ ਮੈਂ, ਸਟੀਕਰ ਤਾਂ tractor ਦੇ ਦੂਰੀ ਦੁਬਾਰੇ ਬਾਈ ਨੇ ਬਾਅਦ 'ਚ ਲਵਾਏ ਤੇ ਬਾਕੀ ਜਿੰਨਾ ਬਾਡੀ ਲਾਈਨ ਦਾ tractor ਹੈਗਾ ਸਾਰਾ ਓਰੀਜਨਲ tractor ਹੈ। ਇੱਕ ਦੋ ਪਾਰਟ ਵਿੱਚ tractor ਦੇ ਚੇਂਜ ਹੋਏ ਆ, ਟਾਈਮ ਸਿਰ ਸਮੇਂ ਅਨੁਸਾਰ ਵੀ ਕਰਨੇ ਪੈਂਦੇ। ਤੇ ਬਾਕੀ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦੇਵਾਂਗੇ, ਜਿੰਨਾ tractor ਦੀ ਆਵਾਜ਼ ਸੁਣਾਵਾਂਗੇ। ਤੇ ਬਾਡੀ ਲਾਈਨ ਦਾ tractor ਬਹੁਤ ਸਾਫ਼ ਪਿਆ, 84 ਮਾਡਲ ਹੈ tractor ਤੇ ਬਾਈ ਨੇ ਬਹੁਤ ਵਧੀਆ ਤਰੀਕੇ ਨਾਲ ਚੰਗੀ ਤਰ੍ਹਾਂ ਸੰਭਾਲ ਕੇ ਰੱਖਿਆ, ਕਿਤੋਂ ਕੋਈ ਟੱਚਿੰਗ ਨਹੀਂ, ਨਾ ਕੋਈ ਲੀਕ, ਨਾ ਕੋਈ ਸ਼ੀਕ। ਰੰਗ ਪੇਂਟ ਦੀ ਜੇ ਗੱਲ ਕਰਾਂ ਮੈਂ ਤੇ tractor ਦੇ ਕਿਸੇ ਪਾਸੇ ਕੋਈ ਕਲਮ ਨਹੀਂ ਲੱਗੀ ਅੱਜ ਤਾਈਂ। ਇਸ ਚੀਜ਼ ਦਾ ਦਾਅਵਾ ਹੈ ਬਾਈ ਦਾ ਆਪਦਾ ਵੀ tractor 'ਤੇ ਕੋਈ ਵੀ ਕਲਮ ਲੱਗੀ ਹੋਵੇ ਤਾਂ। 84 ਦਾ ਮਾਡਲ ਹੈ ਇਹ। ਤੇ ਆਏ ਤੁਹਾਨੂੰ ਮਗਰਾੜ tractor ਦੇ ਜ਼ਰੂਰ ਚੇਂਜ ਹੋਏ ਹੈ, ਇੱਕ ਮਗਰਾੜ ਚੇਂਜ ਹੋਏ ਹੈ ਤੇ ਸਮੇਂ ਸਿਰ ਲਿੰਕਾਂ ਚੇਂਜ ਕਰਨੀਆਂ ਪੈਂਦੀਆਂ। ਲਿੰਕਾਂ ਬਾਈ ਕੋਲੇ ਆਪਣੇ ਜਿਹੜੀਆਂ ਇਹਦੀਆਂ ਨਾਲ ਓਰੀਜਨਲ ਆਈਆਂ ਸੀਗੀਆਂ ਉਹ ਸਾਈਡ 'ਤੇ ਕੱਢ ਕੇ ਰੱਖ ਰੱਖੀਆਂ। ਤੇ ਜਿਵੇਂ ਹੁਣ ਉਹ ਜਿਸ ਹਿਸਾਬ ਦੇ ਸੰਦ ਹੋ ਗਏ ਟਰੈਕਟਰਾਂ ਮਗਰ ਇੰਪਲੀਮੈਂਟ ਤੇ ਐਡਜਸਟਮੈਂਟ ਦੇ ਹਿਸਾਬ ਨਾਲ ਆਪਾਂ ਨੂੰ ਚੇਂਜ ਕਰਨੀਆਂ ਪੈਂਦੀਆਂ। ਤੇ ਇੱਕ ਹੁੱਕ ਚੇਂਜ ਕੀਤੀ ਹੈ। ਤੇ ਬਾਕੀ ਬਾਡੀ ਲਾਈਨ ਦਾ tractor ਬਿਲਕੁਲ ਪੂਰਾ ਸਾਫ਼ ਹੈ, ਪੂਰਾ ਫੁੱਲ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਪੂਰਾ ਸਾਂਭ ਸੰਭਾਈ ਦੇ ਵਿੱਚ tractor ਰਿਹਾ ਹੋਇਆ, ਪੂਰਾ ਸ਼ੌਂਕ ਨਾਲ ਬਾਈ ਨੇ ਰੱਖਿਆ। ਮੀਟਰ ਮੂਟਰ tractor ਦੇ ਸਾਰੇ ਚਾਲੂ ਹੈ, ਚਾਲੂ ਕੰਡੀਸ਼ਨ ਦੇ ਵਿੱਚ ਹੈ। ਵਧੀਆ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਅਗਲੀ ਵੀਡੀਓ ਆਪਾਂ ਇੱਕ tractor ਹੈ ਫੋਰਡ 1978 ਦਾ ਮਾਡਲ ਹੈ, ਤੁਹਾਨੂੰ ਉਹ ਦਿਖਾਵਾਂਗੇ। ਬਿਲਕੁਲ tractor ਬਹੁਤ ਵਧੀਆ ਤਰੀਕੇ ਨਾਲ ਹੈ, ਕਿਤੋਂ ਵੀ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਨਾ ਕੋਈ ਲੀਕਿੰਗ ਨਾ ਕੋਈ ਸ਼ੀਕਿੰਗ, ਬਿਲਕੁਲ ਜਮਾਂ ਸੁੱਕਾ tractor ਹੈ। ਤੇ ਆਪਾਂ ਇਹਦੀ ਤੁਹਾਨੂੰ ਆਵਾਜ਼ ਵੀ ਚੈੱਕ ਕਰਾਵਾਂਗੇ, ਬਣੇ ਰਹੋ ਐਂਡ ਤੇ ਵੀਡੀਓ ਦੇ ਨਾਲ। ਦੋਸਤੋ, ਤੁਸੀਂ ਸਾਊਂਡ ਚੈੱਕ ਕਰ ਸਕਦੇ ਹੋ, ਆਵਾਜ਼ tractor ਦੀ ਦੇਖ ਸਕਦੇ ਹੋ ਤੁਸੀਂ।